ਹਾਂ ਨੂੰ ਸਭ ਨੂੰ ਜੀ ਆਇਆਂ ਤੁਸੀਂ ਆਮ ਆਦੀ ਪਾਰਟੀ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਬਹੁਤ ਹੀ ਠੰਡਾ ਮੌਸਮ ਹੋਣ ਦੇ ਬਾਵਜੂਦ ਟਾਈਮ ਕੱਢ ਕੇ ਆਇਓ ਆਪਾਂ ਮਿਥੇ ਹੋਏ ਟਾਈਮ ਤੋਂ ਥੋੜਾ ਲੇਟ ਹੋ ਗਏ ਮੇਰੇ ਨਾਲ ਸਾਡੇ ਸ਼ਹਿਰੀ ਪ੍ਰਧਾਨ ਪ੍ਰਪ ਜੀ ਬਦਾਰ ਸਾਹਿਬ ਸਾਡੇ ਅਜ਼ਮਗੜੀਆ ਬੋਰਡ ਦੇ ਚੇਅਰਮੈਨ ਸੋਖੀ ਸਾਹਿਬ ਮੈਂ ਬਸ ਆਦਰ ਨਾਲ ਦੋ ਤਿੰਨ ਗੱਲਾਂ ਸਾਧੀਆਂ ਕਰਨੀਆਂ ਚਾਹੁੰਦਾ ਅਸੀਂ ਜੋ ਕਹਿ ਰਹੇ ਹਾਂ ਸਾਡੀ ਸਰਕਾਰ ਗੈਕਸਟਰ ਦੇ ਬਾਰੇ ਵਿੱਚ ਜੋ ਕਹਿੰਦੀ ਹੈ ਉਹ ਕਰਕੇ ਦਿਖਾ ਰਹੀ ਹੈ ਤੁਸੀਂ ਅੱਜ ਸਭ ਨੇ ਖਬਰ ਦੇਖੀ ਹੋਊਗੀ ਕਿ ਸਾਡੇ ਪੁਲਿਸ ਨੇ ਪਿਛਲੇ ਦਿਨੀ ਅਮਰਸਰ ਦੇ ਇੱਕ ਪੈਲੈਸ ਦੇ ਵਿੱਚ ਵਿਆਹ ਮੌਕੇ ਜਸਮੇਲ ਸਿੰਘ ਸਰਪੰਚ ਬਲਟੋਏ ਨੂੰ ਕਤਲ ਕਰਨ ਵਾਲੇ ਬੰਦੇ ਜਿਹੜੇ ਆ ਸ਼ੂਟਰ ਜਿਹੜੇ ਆ ਗੈਂਗਸਟਰ ਜਿਹੜੇ ਆ ਉਹਨਾਂ ਨੂੰ ਅੱਜ ਗ੍ਰਿਫਤਾਰ ਕੀਤਾ ਉਹਦੇ ਟੋਟਲ 7 ਦੋਸ਼ੀ ਸੀਗੇ ਸਾਰੇ ਦੇ ਸਾਰੇ ਜਿਹੜੇ ਉਹ ਗ੍ਰਿਫਤਾਰ ਹੋ ਚੁੱਕੇ ਆ ਇਹ ਸਿਰਫ ਪਿਛਲੇ 8 ਦਿਨ ਦੇ ਵਿੱਚ ਉਹ ਸਾਡੀ ਪੁਲਿਸ ਨੇ ਜਿਹੜਾ ਕੀਤਾ ਉਹ ਦੇ ਦੇ ਤੋਂ ਇਲਾਵਾ ਤੁਸੀਂ ਰੋਜ਼ ਹੀ ਦੇਖਦੇ ਹੋ ਤੁਸੀਂ ਅੱਜ ਵੀ ਦੇਖਾੜਾ ਕਿ ਅੰਮਸਾ ਦੀ ਪੁਲਿਸ ਨੇ ਪੰਜਾਬ ਦੇ ਵੱਖ-ਵੱਖ ਥਾਵਾਂ ਤੋਂ ਸਾਡੀ ਪੁਲਿਸ ਨੇ ਜਿਹੜੇ ਬੰਦੇ ਪੰਜਾਬ ਦੇ ਵਿੱਚ ਅਮਨ ਕਾਨੂੰਨ ਖਰਾਬ ਕਰਨਾ ਚਾਹੁੰਦੇ ਆ ਜਿਹੜੇ ਬੰਦੇ ਅਨਾਰਕੀ ਫਲੋਣਾ ਚਾਹੁੰਦੇ ਆ ਉਹਨਾਂ ਨਾਲ ਸਾਡੀ ਪੁਲਿਸ ਜਿਹੜੀ ਆ ਉਹ ਕਿਸ ਤਰ੍ਹਾਂ ਜਿਹੜੀ ਲੜੀ ਆ ਇਹ ਜਿਹੜੇ ਬੰਦੇ ਦੋਵੇਂ 36 ਘਰ ਤੋਂ ਫੜੇ ਆ ਇੱਕ ਲੋਦਨ ਚੰਬਲਸਰ ਆ ਜਾਣਗੇ ਉਹ ਤੋਂ ਬਾਅਦ ਇਹਨਾਂ ਦੀ ਪੁੱਛਗਛ ਹੋਊਗੀ ਔਰ ਜਿਹੜਾ ਸਾਡੀ ਕਾਊਂਟਰ ਇੰਟੈਲੀਜੈਂਸੀ ਦੀ ਟੀਮ ਹੈ ਉਹਨਾਂ ਨੇ ਇਹਨਾਂ ਨੂੰ ਗ੍ਰਫਤਾਰ ਕੀਤਾ ਹਥਿਆਤ ਮੋਟਰਸਾਈਕਲ ਜਿਹੜੇ ਮਈਆ ਕਰਾਏ ਸੀਗੇ ਉਹ ਜਾਂਚਦਾਨ ਜਿਹੜੀ ਨਵੀਂ ਲੀਡ ਉਹ ਤੁਰੰਤਾਂਤ ਪੁਲਿਸ ਨੇ ਤਿੰਨ ਹੋ ਦੋਸ਼ੀ ਜਿਹੜੇ ਕੁਲਵਿੰਦਰ ਸਿੰਘ ਕਿੰਦਾ ਅਰਮਾਨਦੀਪ ਸਿੰਘ ਹਰਪੀਤ ਸਿੰਘ ਉਹਨਾਂ ਨੂੰ ਗ੍ਰਫਤਾਰ ਕੀਤਾ ਇਹਨਾਂ ਦੋਸ਼ੀਆਂ ਨੇ 110 ਕਿਲੋਮੀਟਰ ਸੀਸੀਟੀਵੀ ਟਰੈਕ ਕਰਕੇ ਦੋਸ਼ੀਆਂ ਦੀ ਜਿਹੜੀ ਪਛਾਣ ਹੋਈ ਹੈ ਜਾਂਚ ਪੂਰੀ ਜਿਹੜੀ ਟੈਕਨੀਕਲੀ ਐਵੀਡੈਂਸ ਦੇ ਆਧਾਰ ਤੇ ਹੈ ਦੋਸ਼ੀਆਂ ਦੀ ਮੂਵਮੈਂਟ ਵੱਖ-ਵੱਖ ਰਾਜਾਂ ਦੇ ਰਾਏ ਕੋਈ ਬਿਹਾਰ ਪੱਟਨਾ ਨਦੀਰ ਰਾਪੂਰ ਛਤੀਸਗੜ ਲੋਕਲ ਪੁਲਿਸ ਅਤੇ ਕੇਂਦਰੀ ਏਜੰਸੀਆਂ ਦੀ ਮਦਦ ਨਾਲ ਦੋਸ਼ੀਆਂ ਨੂੰ ਗ੍ਰਫਤਾਰ ਜਿਹੜਾ ਕੀਤਾ ਗਿਆ ਔਰ ਇਹ ਕਤਲ ਜਿਹੜੇ ਬਾਹਰ ਬੈਠੇ ਆਪਰੇਟਰ ਨੇ ਬਾਹਰ ਬੈਠੇ ਜਿਹੜੇ ਲੋਕ ਇਹਨਾਂ ਦੇ ਸੰਪਰਕ ਦੇ ਵਿੱਚ ਉਹ ਬੱਲੇ ਜਿਹੜਾ ਉਹ ਕਰਾਦੇ ਉਹਨਾਂ ਦੇ ਤਹਿਤ ਜਿਹੜੇ ਹੋ ਰਹੇ ਆ ਫੰਡਿੰਗ ਇਤਿਹਾਰ ਵਾਹਨ ਤੇ ਸੈਲਟਰ ਵਾਫਾ ਕੁ ਲੋਕਾਂ ਨੂੰ ਵਹਈਆ ਕਰਵਾਏ ਗਏ ਔਰ ਇਹ ਜਿਹੜਾ ਮੁੱਖ ਮੰਤਰੀ ਸਾਹਿਬ ਨੇ ਸਰਦਾਰ ਭਗਵੰਤ ਸਿੰਘ ਜੀ ਨੇ ਬਾਤ ਬਾਤ ਜ਼ੀਰੋ ਟੋਲਰੈਂਸ ਗੈਂਗਸਟਰਵਾਦ ਦੇ ਉੱਤੇ ਕਿਹਾ ਇਹਦਾ ਰਿਜ਼ਲਟ ਹੈ ਕਿ ਸਾਡੀ ਪੁਲਿਸ ਜਿਹੜੀ ਹੈ ਉਹ ਬਾਦ ਦਿਨ ਕੰਮ ਕਰ ਰਹੀ ਹੈ ਔਰ ਕਿਸੇ ਨੂੰ ਵੀ ਇਹ ਨਹੀਂ ਹੋਣਾ ਚਾਹੀਦਾ ਉਹ ਪੰਜਾਬ ਦੇ ਵਿੱਚ ਕੋਈ ਵਾਅਦਾਤ ਕਰਕੇ ਬਚ ਕੇ ਚਲ ਜਾਣਗੇ ਉਹਨਾਂ ਲਈ ਜੇਲਾ ਬਣਿਆ ਉਹਨਾਂ ਲਈ ਜੋ ਗੋਈ ਚਲਾਉਂਦੇ ਉਹਨਾਂ ਲਈ ਵੀ ਗੋਲੀ ਬਣੀ ਹੈ ਇਸ ਕਰਕੇ ਮੈਂ ਪੰਜਾਬ ਵਾਸੀਆਂ ਨੂੰ ਕਹਿਣਾ ਚਾਹੁੰਦਾ ਕਿ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਪਿਛਲੇ ਕਈ ਸਾਲਾਂ ਤੋਂ ਗੈਸਟਵਾਦ ਦੇ ਖਿਲਾਫ ਡਰੱਗ ਦੇ ਖਿਲਾਫ ਇੱਕ ਲੰਮੀ ਲੜਾਈ ਲੜੀ ਹੈ ਉਹ ਜਲਦੀ ਅਸੀਂ ਇਸ ਲੜਾਈ ਨੂੰ ਜੜਾ ਉਹ ਸਿਰੇ ਲਾ ਦਿਆਂਗੇ ਅਸੀਂ ਜਲਦੀ ਇਹ ਗੈਕਸਵਾਦ ਪੰਜਾਬ ਚੋਂ ਜਿਹੜਾ ਉਹ ਖਤਮ ਕਰ ਦਿਆਂਗੇ ਕਿਸੇ ਨੂੰ ਵੀ ਪੰਜਾਬ ਦੇ ਵਿੱਚ ਇਹ ਅਜਾਜਤ ਦੀ ਦਿੱਤੀ ਜਾਊਗੀ ਕਿ ਉਹ ਗੋਲੀ ਚਲਾ ਕੇ ਕਿ ਨਰੋਸ਼ ਬੰਦੇ ਨੂੰ ਮਾਰ ਦੇ ਉਹਦੇ ਨੂੰ ਮਾਰ ਦਗੇ ਉਹਨਾਂ ਨੂੰ ਉਹਦਾ ਬਹੁਤ ਵੱਡਾ ਖਮਿਆਦਾ ਭੁਗਤਣਾ ਪਊਗਾ ਮੈਂ ਇਹ ਤੁਹਾਡੇ ਅੱਗੇ ਕਹਿਣਾ ਚਾਹੁੰਦਾ ਸੀਗਾ ਕਿ ਸਾਡੀ ਪੰਜਾਬ ਦੀ ਬਿਹੱਦਤ ਪੁਲਿਸ ਜਿਹੜੀ ਹੈ ਜਿੰਨੇ ਪਹਿਲਾਂ ਵੀ ਜਦੋਂ ਪੰਜਾਬ ਦੇ ਵਿੱਚ ਕਾਲਾ ਦੌਤ ਸੀਗਾ ਉਹਦਾ ਵੀ ਬਹੁਤ ਵੱਡੀ ਲੜਾਈ ਲੜੀ ਤੇ ਹੁਣ ਵੀ ਗੈਂਗਸਟਰਵਾਦ ਦੇ ਖਿਲਾਫ ਤੇ ਡਰਗ ਬੌਫੀਆ ਦੇ ਖਿਲਾਫ ਸਾਡੀ ਪੁਲਿਸ ਜਿਹੜੀ ਆ ਬਹੁਤ ਵੱਡੀ ਲੜਾਈ ਲਾੜੀ ਆ ਇਸ ਕਰਕੇ ਅਸੀਂ ਜਲਦੀ ਡਰਗ ਬੌਫੀਆ ਤੇ ਗੈਂਗਸਟਰ ਜਿਹੜਿਆ ਉਹਨਾਂ ਨੂੰ ਕਾਬੂ ਕਰਕੇ ਜੇਲ੍ਹਾਂ ਦੀਆਂ ਸਵਾਖਾਂ ਪਿੱਛੇ ਜਿਹੜਾ ਭੇਜ ਦਿਆਂਗੇ ਇਹ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਸੀਗਾ। ਕਾਂਟਕ ਕਿ ਨਿਕਲਿਆ ਇਹਨਾਂ ਦਾ? ਉਹ ਅੰਬਸੇ ਦਾ ਆਉਣਗੇ। ਅਦਮਾਨ ਦੇ ਉੱਤੇ ਫਿਰ ਪਤਾ ਲੱਗੂਗਾ ਕਿ ਕੀ ਕਾਰਨ ਨਿਕਲਿਆ ਕਿੱਥੋਂ? ਕੀ ਕੀ ਗੱਲ ਹੋਈ ਕਿਹੜੇ ਬੰਦਿਆਂ ਨੇ ਪੈਸੇ ਦਿੱਤੇ ਕਿੰਦਾਂ ਦੇ ਪਿੱਛੇ ਸਾਜ਼ਿਸ਼ ਕੀਤੀ ਉਹ ਸਭ ਚੀਜ਼ਾਂ ਨੰਗੀ ਆਉਣ ਗਈ। ਘਟਾਰੀਆ ਸਾਹਿਬ ਜਿਸ ਤਰੀਕੇ ਨਾਲ ਮਾਰਨ ਦੀ ਵੀਡੀਓ ਵਾਇਰਲ ਹੁੰਦੀ ਆ ਬੇਖੌਫ ਹੋ ਕੇ ਵੀ ਬਾਹਰ ਦਾ ਦਿੱਤੀ ਆ ਰਹੀ ਜਾਂਦੀ। ਹੋਰ ਵੀ ਸ਼ਕਤੀ ਕਰਨ ਦੀ ਲੋੜ ਹੈ ਜੇ। ਬਿਲਕੁਲ। ਦੇਖੋ 8 ਦਿਨ ਦੇ ਵਿੱਚ ਕਿੱਥੋਂ ਜਾ ਕੇ ਬੰਦੇ ਫੜ ਕੇ ਲਿਆਂਦੇ। ਇਹ ਸ਼ਕਤੀ ਦਾ ਨਤੀਜਾ ਕਿ ਅਸੀਂ ਸ਼ਕਤੀ ਕੀਤੀ ਹੈ। ਅਸੀਂ ਬੰਦਾ ਜਿਹੜਾ 18 ਦੇ ਵਿੱਚ ਵਿੱਚ ਬੰਦੇ ਜਿਹੜੇ ਉਹ ਛਤੀਸਗੜ ਤੋਂ ਫੜ ਕੇ ਲੈਂਦੇ ਆ ਹੋਰ ਵੀ ਕੋਈ ਵੀ ਬਾਤ ਦਾ ਜਿਹੜੀ ਹੋ ਗਈ ਪਹਿਲੇ ਤੁਸੀਂ ਦੱਸ ਦਿੰਦਿਆਂ ਮੈਂ ਖੁੱਦ ਬੋਡਾ ਪੁਲਿਸ ਨੇ ਕਿੰਨਾ ਵੱਡਾ ਬਹਾਦਰੀ ਵਾਲਾ ਕੰਮ ਜਿਹੜਾ ਕੀਤਾ ਸੋ ਸਾਡੇ ਵੱਲੋਂ ਪੂਰਾ ਸਖਤ ਸਕੰਜਾ ਪੁਲਿਸ ਵੱਲੋਂ ਸਰਕਾਰ ਵੱਲੋਂ ਗੈਂਗਸਟਰਵਾਦ ਦੇ ਖਿਲਾਫ ਤੇ ਡਰੱਗ ਮਾਫੀਆ ਦੇ ਖਿਲਾਫ ਪੂਰਾ ਸਖਤ ਸਕੰਜਾ ਦੇ ਜਾਰੀ ਲਊਗਾ ਬਿਲਕੁਲ ਵਿਦੇਸ਼ ਵਿੱਚ ਗੈਂਗਸਟਰ ਜਿਹੜੇ ਚਲਾ ਰਹੇ ਨੇ ਤੇ ਨੌਜਵਾਨਾਂ ਨੂੰ ਗੁੰਮਰਾਹ ਕਰ ਰਹੇ ਨੇ ਉਹਨਾਂ ਤੇ ਵੀ ਸਕੰਜਾ ਕੱਸਿਆ ਜਾਵੇ ਬਿਲਕੁਲ ਉਹਨਾਂ ਦਾ ਸਕੰਜਾ ਵੀ ਕੱਸਿਆ ਜਾਊਗਾ ਉਹਨਾਂ ਨੂੰ ਕਾਨੂੰਨ ਦੇ ਵਾਈ ਜਿਹੜਾ ਦੇਸ਼ ਵਾਪਸ ਲਾ ਕੇ ਸਜ਼ਾ ਵੀ ਦਿੱਤੀ ਜਾਊਗੀ। ਠੀਕ ਹੈ। ਹਾਂ।